Welcome ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਿੱਸੀਆਂ ਰੋਟੀਆਂ। ਆਪਾਂ ਬਣਾਵਾਂਗੇ ਮੱਕੀ ਦੀ ਰੋਟੀ ਮੇਥੀ ਪਾ ਕੇ, ਤੇ ਬਹੁਤ ਹੀ ਟੇਸਟੀ ਬਣਦੀ ਹੈ ਤੇ ਬਹੁਤ ਆਸਾਨ ਤਰੀਕੇ ਦੇ ਨਾਲ ਬਣ ਜਾਂਦੀ ਹੈ। ਤੁਹਾਨੂੰ ਦੱਸਾਂਗੇ ਵੀ ਸਾਡੇ ਘਰ ਦੇ ਵਿੱਚ ਅਸੀਂ ਮੱਕੀ ਦੀ ਮੇਥੀ ਵਾਲੀ ਰੋਟੀ ਕਿਸ ਤਰ੍ਹਾਂ ਬਣਾਉਂਦੇ ਹਾਂ। ਸਰਦੀਆਂ ਦੇ ਦਿਨ ਚੱਲ ਰਹੇ ਨੇ, ਹਰ ਇੱਕ ਘਰ ਦੇ ਵਿੱਚ ਹੀ ਸੁਬਾਹ ਕਿਸੇ ਨਾ ਕਿਸੇ ਪ੍ਰਕਾਰ ਦੀ ਰੋਟੀ ਬਣਾਈ ਜਾਂਦੀ ਹੈ। ਮੂਲੀਆਂ ਵਾਲੇ ਪਰੌਂਠੇ, ਆਲੂ ਵਾਲੇ ਪਰੌਂਠੇ ਤੇ ਮੇਥੀ ਵਾਲੇ ਪਰੌਂਠੇ ਵੀ ਬਣਦੇ ਨੇ ਤੇ ਬਹੁਤ ਹੀ ਟੇਸਟੀ ਲੱਗਦੇ ਨੇ। ਸੋ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਹਾਂਜੀ, ਇੱਥੇ ਆਪਾਂ ਮੇਥੀ ਹੈ ਜਿਹੜੀ ਸਾਰੀ ਆਪਾਂ ਡੁੰਗ ਲਈ ਏ। ਇਸ ਤਰ੍ਹਾਂ ਦੇ ਨਾਲ ਪੱਤੇ ਵੱਖਰੇ ਕਰ ਲਏ ਤੇ ਜਿਹੜੀਆਂ ਟਾਹਣੀਆਂ ਨੇ ਸਾਰੀਆਂ ਆਪਾਂ ਵੱਖਰੀਆਂ ਕਰ ਲਈਆਂ ਨੇ, ਤੇ ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਧੋ ਸਵਾਰ ਲਵਾਂਗੇ। ਹਾਂਜੀ, ਦੇਖੋ ਆਪਾਂ ਇਸ ਨੂੰ ਪਾਣੀ ਦੇ ਵਿੱਚ ਪਾਤਾ ਤੇ ਚੰਗੀ ਤਰ੍ਹਾਂ ਦੇ ਨਾਲ ਆਪਾਂ 2 ਤੋਂ 3 ਪਾਣੀ ਇਸ ਨੂੰ ਦੇ ਕੱਢ ਲੈਣੇ ਨੇ। ਵਿੱਚ ਪਾਲਕ ਦੇ ਪੱਤੇ ਵੀ ਹੈਗੇ ਨੇ, ਇਹ ਮੈਂ ਛਾਂਟ ਕੇ ਸਾਈਡ ਤੇ ਕਰ ਲਵਾਂਗੀ, ਬੱਚਿਆਂ ਨੇ ਵਿੱਚ ਤੋੜ ਕੇ ਪਾਤੇ ਸੀ। ਤੇ ਹੁਣ ਆਪਾਂ ਬਰੀਕ ਬਰੀਕ ਮੇਥੀ ਨੂੰ ਆਪਾਂ ਇਸ ਤਰ੍ਹਾਂ ਦੇ ਨਾਲ ਕੱਟ ਲਵਾਂਗੇ। ਤੁਸੀਂ ਚਾਹੋ ਤਾਂ ਕਰਦ ਦੇ ਨਾਲ ਕੱਟ ਲੈਣਾ ਜਾਂ ਤੁਸੀਂ ਦਾਤ ਦੇ ਨਾਲ ਵੀ ਕੱਟ ਸਕਦੇ ਹੋ। ਤੇ ਅਗਰ ਤੁਹਾਨੂੰ ਕੱਟ ਕੇ ਵੀ ਬਣਾਉਣੀ ਔਖੀ ਲੱਗਦੀ ਹੈ ਤਾਂ ਤੁਸੀਂ ਕੁੰਡੇ ਸੋਟੇ ਦੇ ਨਾਲ ਕੁੱਟ ਕੇ ਵੀ ਬਣਾ ਸਕਦੇ ਹੋ। ਉਸ ਤਰ੍ਹਾਂ ਦੇ ਨਾਲ ਵੀ ਰੋਟੀਆਂ ਬਹੁਤ ਹੀ ਟੇਸਟੀ ਲੱਗਦੀਆਂ ਨੇ ਤੇ ਬਹੁਤ ਆਸਾਨ ਤਰੀਕੇ ਦੇ ਨਾਲ ਪੱਕ ਜਾਂਦੀਆਂ ਨੇ। ਤੇ ਆਪਾਂ ਮੇਥੀ ਜਿਹੜੀ ਕੱਟ ਲਈਏ ਤੇ ਇੱਥੇ ਆਪਾਂ ਮੱਕੀ ਦਾ ਆਟਾ ਲਿਆ ਤੇ ਵਿੱਚ ਥੋੜ੍ਹਾ ਜਿਹਾ ਹੀ ਆਪਾਂ ਕਣਕ ਦਾ ਆਟਾ ਮਿਕਸ ਕੀਤਾ। ਜਿੱਦਾਂ ਕਿ ਆਪਾਂ ਕਹਿ ਸਕਦੇ ਹਾਂ ਵੀ ਆਪਾਂ 3 ਤੋਂ 4 ਕਟੋਰੀਆਂ ਆਪਾਂ ਲਈਆਂ ਨੇ ਮੱਕੀ ਦੇ ਆਟੇ ਦੀਆਂ, ਤੇ ਅੱਧੀ ਕਟੋਰੀ ਹੋਈ ਮੈਂ ਕਣਕ ਦੇ ਆਟੇ ਦੀ ਪਾਈ ਹੈ। ਤੇ ਹੁਣ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਲੂਣ ਮਿਰਚ। ਲੂਣ ਵੀ ਆਪਾਂ ਟੇਸਟ ਦੇ ਮੁਤਾਬਕ ਪਾ ਰਹੇ ਹਾਂ ਤੇ ਮਿਰਚ ਵੀ ਤੁਹਾਨੂੰ ਜਿੰਨੀ ਕੁ ਚੰਗੀ ਲੱਗਦੀ ਹੈ, ਵੱਧ ਘੱਟ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਹੁਣ ਆਪਾਂ ਇਸ ਦੇ ਵਿੱਚ ਪਾ ਰਹੇ ਹਾਂ ਅਜਵਾਇਣ। ਅਜਵਾਇਣ ਪਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਇਹ ਪੇਟ ਦੇ ਲਈ ਬਹੁਤ ਚੰਗੀ ਹੁੰਦੀ ਹੈ। ਤੇ ਅਸੀਂ ਜਦੋਂ ਵੀ ਮਿੱਸੀਆਂ ਰੋਟੀਆਂ ਬਣਾਉਂਦੇ ਹਾਂ ਤੇ ਅਸੀਂ ਇਸ ਦੇ ਵਿੱਚ ਅਜਵਾਇਣ ਜ਼ਰੂਰ ਪਾਉਂਦੇ ਹਾਂ। ਤੇ ਥੋੜ੍ਹਾ ਜਿਹਾ ਮੈਂ ਹੁਣ ਇਸ ਦੇ ਵਿੱਚ ਪਾ ਰਹੀ ਹਾਂ ਕਿਚਨ ਕਿੰਗ ਮਸਾਲਾ, ਤੁਸੀਂ ਅਵੋਇਡ ਵੀ ਕਰ ਸਕਦੇ ਹੋ, ਹੋਰ ਵੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿੰਨੇ ਵੀ ਮਸਾਲੇ ਚਾਹੋ ਤੁਸੀਂ ਐਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਦੇ ਨਾਲ ਇਸ ਨੂੰ ਮਿਕਸ ਕਰ ਲਵਾਂਗੇ ਬਿਨਾਂ ਪਾਣੀ ਪਾਉਣ ਤੋਂ ਹੀ। ਇਸ ਤਰ੍ਹਾਂ ਦੇ ਨਾਲ ਆਪਾਂ ਮਿਕਸ ਕਰ ਲਵਾਂਗੇ ਤਾਂ ਜੋ ਜਿਹੜਾ ਲੂਣ ਮਿਰਚ ਸਾਰਾ ਚੰਗੀ ਤਰ੍ਹਾਂ ਦੇ ਨਾਲ ਵਿੱਚ ਇਸ ਦੇ ਮਿਕਸ ਹੋ ਜਾਵੇ। ਇੱਕ ਸਾਈਡ 'ਤੇ ਮੈਂ ਪਾਣੀ ਵੀ ਗਰਮ ਧਰਤਾ ਸੀ ਹੋਣ ਦੇ ਲਈ, ਤੇ ਨਿੱਘਾ ਜਿਹਾ ਪਾਣੀ ਆਪਾਂ ਕਰ ਲਿਆ ਵਾ, ਜ਼ਿਆਦਾ ਵੀ ਗਰਮ ਨਹੀਂ ਕਿਉਂਕਿ ਤੁਹਾਡਾ ਇਹ ਨਾ ਹੋਵੇ ਤੁਹਾਡਾ ਹੱਥ ਵੀ ਨਾ ਵਿੱਚ ਆਟੇ ਦੇ ਪਵੇ। ਇੰਨਾ ਕੁ ਗਰਮ ਕਰਨਾ ਵੀ ਤੁਹਾਡਾ ਹੱਥ ਸਿੰਧਾ ਜਿਹਾ ਹੋ ਜਾਵੇ। ਤੇ ਚੰਗੀ ਤਰ੍ਹਾਂ ਦੇ ਨਾਲ ਆਟਾ ਆਪਾਂ ਗੁੰਨ ਲਵਾਂਗੇ। ਤੁਸੀਂ ਇਸ ਦੇ ਵਿੱਚ ਚਾਹੋ ਤਾਂ ਦੇਸੀ ਘਿਓ ਵੀ ਪਾ ਸਕਦੇ ਹੋ ਜਾਂ ਕੋਈ ਵੀ ਕੁਕਿੰਗ ਆਇਲ ਪਾ ਕੇ ਵੀ ਆਟਾ ਗੁੰਨ ਸਕਦੇ ਹੋ, 2 ਚਮਚ ਦੇ ਕਰੀਬ। ਤੇ ਆਟਾ ਆਪਾਂ ਗੁੰਨ ਲਿਆ ਵਾ ਤੇ ਹੁਣ ਆਪਾਂ ਰੋਟੀ ਬਣਾਉਣ ਦੀ ਤਿਆਰੀ ਕਰ ਲਈਏ। ਤਵਾ ਵੀ ਆਪਾਂ ਗੈਸ ਦੇ ਉੱਪਰ ਰੱਖ ਲਿਆ ਤੇ ਇਸ ਤਰ੍ਹਾਂ ਦੇ ਨਾਲ ਪੇੜੇ ਕਰਕੇ ਆਪਾਂ ਚਕਲੇ ਵੇਲਣ ਦੀ ਮਦਦ ਦੇ ਨਾਲ ਹੀ ਬਣਾਵਾਂਗੇ। ਆਪਾਂ ਕਣਕ ਦਾ ਆਟਾ ਵਿੱਚ ਥੋੜ੍ਹਾ ਜਿਹਾ ਤਾਂ ਐਡ ਕਰਿਆ ਤਾਂ ਜੋ ਵੀ ਆਪਾਂ ਇਸ ਨੂੰ ਵੇਲਣੇ ਦੇ ਨਾਲ ਵੇਲ ਕੇ ਬਣਾਵਾਂਗੇ।
ਅਗਰ ਤੁਸੀਂ ਨਹੀਂ ਵੀ ਕਣਕ ਦਾ ਆਟਾ ਐਡ ਕਰਨਾ ਚਾਹੁੰਦੇ ਤਾਂ ਤੁਸੀਂ, ਅਗਰ ਤਾਂ ਤੁਹਾਨੂੰ ਮੱਕੀ ਦੀਆਂ ਰੋਟੀਆਂ ਪਕਾਉਣੀਆਂ ਆਉਂਦੀਆਂ ਤਾਂ ਤੁਸੀਂ ਉਸ ਤਰ੍ਹਾਂ ਵੀ ਪਕਾ ਸਕਦੇ ਹੋ, ਨਹੀਂ ਤੁਸੀਂ ਕਿਸੇ ਵੀ ਪੋਲੀਥੀਨ ਦੀ ਹੈਲਪ ਦੇ ਨਾਲ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਰੋਟੀ ਬਣਾ ਸਕਦੇ ਹੋ। ਹਾਂਜੀ, ਦੇਖੋ ਰੋਟੀ ਆਪਾਂ ਵੇਲ ਲਈ ਹੈ ਤੇ ਜਿਹੜੀ ਥੋੜ੍ਹੀ ਬਹੁਤੀ ਤੁਹਾਨੂੰ ਵਿੰਗੀ ਟੇਢੀ ਲੱਗ ਰਹੀ ਹੈ, ਤੁਸੀਂ ਹੱਥਾਂ ਦੀ ਹੈਲਪ ਦੇ ਨਾਲ ਇਸ ਨੂੰ ਸ਼ੇਪ ਕਰ ਦੇ ਦੇਣਾ ਵਾ, ਸਹੀ ਕਰ ਦੇਣੀ ਸ਼ੇਪ, ਇਹ ਗੋਲ ਹੋ ਜਾਵੇਗੀ। ਤੇ ਤਵਾ ਆਪਣਾ ਗਰਮ ਹੋ ਗਿਆ, ਤਵੇ ਦੇ ਉੱਪਰ ਥੋੜ੍ਹਾ ਜਿਹਾ ਆਪਾਂ ਘਿਓ ਲਗਾ ਲਵਾਂਗੇ ਤੇ ਰੋਟੀ ਨੂੰ ਬਚਾ ਕੇ ਜੇ ਪਾ ਦੇਣਾ ਤਾਂ ਜੋ ਜਿਹੜਾ ਘਿਓ ਉੱਪਰ ਆਪਾਂ ਤਵੇ ਦੇ ਲਾਇਆ ਉਸਦੇ ਛਿੱਟੇ ਵੀ ਤੁਹਾਡੇ ਉੱਪਰ ਨਾ ਪੈਣ। ਤੇ ਹੁਣ ਤੁਸੀਂ ਇਸ ਨੂੰ ਮੱਠੇ ਮੱਠੇ ਸੇਕ ਤੇ ਜਿਹੜਾ ਪਕਾਉਂਦੇ ਜਾਣਾ ਏ। ਜਿਹੜੀ ਸੇਕ ਆ ਤੁਸੀਂ ਉਹ ਜ਼ਿਆਦਾ ਹਾਈ ਨਹੀਂ ਕਰਨਾ, ਹਾਈ ਤੇ ਬਣਾਉਂਗੇ ਤਾਂ ਰੋਟੀ ਤੁਹਾਡੀ ਉੱਪਰੋਂ ਉੱਪਰੋਂ ਤਾਂ ਪੱਕ ਜਾਏਗੀ, ਵਿੱਚੋਂ ਜਿਹੜੀ ਕੱਚੀ ਰਹਿ ਜਾਵੇਗੀ। ਮੱਠੇ ਮੱਠੇ ਸੇਕ ਤੇ ਮੱਕੀ ਦੀ ਰੋਟੀ ਪਕਾਉਂਗੇ ਤਾਂ ਬਹੁਤ ਹੀ ਟੇਸਟੀ ਲੱਗਦੀ ਏ ਤੇ ਇਹ ਥੋੜ੍ਹਾ ਜਿਹਾ ਪੱਕਣ 'ਤੇ ਟਾਈਮ ਲੈ ਲੈਂਦੀ ਏ। ਤੇ ਤੁਸੀਂ ਇਸ ਨੂੰ ਸਹਿਜ ਮੱਤੇ ਦੇ ਨਾਲ ਹੀ ਰਾੜਨਾ ਹੈ ਰੋਟੀ ਨੂੰ। ਹਾਂਜੀ, ਜੇ ਅਗਰ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ। ਹਾਂਜੀ ਦੋਸਤੋ, ਆਪਾਂ ਸਾਰੀਆਂ ਮਿੱਸੀਆਂ ਰੋਟੀਆਂ ਜਿਹੜੀਆਂ ਬਣਾ ਲਈਆਂ ਨੇ। ਬਸ ਇਸ ਤਰੀਕੇ ਦੇ ਨਾਲ ਹੀ ਤੁਸੀਂ ਸਾਰੀਆਂ ਰੋਟੀਆਂ ਬਣਾਉਂਦੇ ਜਾਣਾ ਹੈ ਤੇ ਬਹੁਤ ਹੀ ਜਲਦੀ ਬਣ ਜਾਂਦੀਆਂ ਨੇ। ਤੇ ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਹਾਂਜੀ, ਦੇਖੋ ਕਲਰ ਵੀ ਕਿੱਡਾ ਸੋਹਣਾ ਹੈ ਰੋਟੀਆਂ ਦਾ ਆਇਆ। ਆਪਾਂ ਬਿਨਾਂ ਹਲਦੀ ਤੋਂ ਬਣਾਈਆਂ ਨੇ, ਤੁਸੀਂ ਚਾਹੋ ਤਾਂ ਹਲਦੀ ਵੀ ਇਸ ਦੇ ਵਿੱਚ ਪਾ ਸਕਦੇ ਹੋ। ਹੁਣ ਆਪਾਂ ਕਰਾਂਗੇ ਸਰਵ। ਨਾਲ ਪਿਆਜ਼ ਕੱਟ ਲਏ ਨੇ, ਦਹੀਂ ਰੱਖ ਲਿਆ, ਅਚਾਰ ਰੱਖ ਲਿਆ ਤੇ ਨਾਲ ਆਪਾਂ ਰੱਖੀਆਂ ਏ ਮਿੱਸੀਆਂ ਰੋਟੀਆਂ। ਤੁਸੀਂ ਇਸ ਨੂੰ ਉੱਪਰ ਮੱਖਣ ਰੱਖ ਕੇ, ਦੇਸੀ ਘਿਓ ਰੱਖ ਕੇ, ਜਿੱਦਾਂ ਵੀ ਚਾਹੋ ਤੁਸੀਂ ਖਾ ਸਕਦੇ ਹੋ। ਤੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ।